ਭਾਰਤ ਦੇ ਵਿੱਚ ਪਿੱਛੇ ਜੇ ਇੱਕ ਆਈਪੀਐਸ ਅਫਸਰ ਨੂੰ ਵੀ ਇਦਾਂ ਦੇ ਕੋਈ ਸ਼ਬਦ ਵਰਤੇ ਗਏ ਸੀ, ਤਾਂ ਇਹ ਜਿਹੜੀ ਤਲਖੀ ਆ, ਇਹ ਕੁਛ ਇਹ ਨਹੀਂ ਹੈ ਕਿ ਇਹ ਵੈਸੇ ਹੀ ਆ ਉਂਝ ਹੀ ਨਹੀਂ, ਇੱਕ ਲੜੀ ਦੇ ਤਹਿਤ ਆ, ਇਹ ਇੱਕ ਅਣਜਾਣਪੁਣੇ ਚ ਨਹੀਂ ਕੀਤਾ ਗਿਆ ਕੁਛ ਵੀ, ਇਹ ਮਿੱਥ ਕੇ ਹੋ ਰਿਹਾ ਸਾਰਾ ਕੁਛ। ਮਿੱਥ ਕੇ ਹੋ ਰਿਹਾ ਇਹ ਕਿ ਪਿੱਛੇ ਮੋਦੀ ਹੈ, ਠੀਕ ਹੈ ਜੀ, ਮੋਦੀ ਹੈ ਤੇ ਫਿਰ ਤੁਸੀਂ ਕਿਸੇ ਵੀ ਧਰਮ ਨਾਲ, ਕਿਸੇ ਮਜ਼ਹਬ ਨਾਲ ਜੋ ਮਰਜ਼ੀ ਕਰ ਸਕਦੇ ਹੋ, ਤੁਹਾਨੂੰ ਖੁੱਲੀ ਛੁੱਟੀ ਹੈ। ਜੇ ਇਹ ਗੱਲ ਨਹੀਂ ਵਾਪਰੀ ਤੇ ਕੋਈ ਬੰਦਾ ਸਾਡੇ ਨਾਲ ਆ ਕੇ ਜਿੱਥੇ ਮਰਜ਼ੀ ਬਹਿਸ ਕਰ ਸਕਦਾ ਆ, ਵਿਚਾਰ ਕਰ ਸਕਦਾ। ਮੈਂ ਬਹਿਸ ਸ਼ਬਦ ਵਾਪਸ ਲੈਣਾ, ਵਿਚਾਰ ਕਰ ਸਕਦਾ ਵੀ ਜੋ ਜੋ ਅਸਾਮ 'ਚ ਹੋਇਆ, ਮਣੀਪੁਰ 'ਚ ਹੋਇਆ, ਜੋ ਪਿੱਛੇ ਜੇ ਨੂੰਹ 'ਚ ਹੋਇਆ, ਜੋ ਪਿੱਛੇ ਜੇ ਦਿੱਲੀ 'ਚ ਹੋਇਆ, ਉਸ ਗੱਲ ਨੂੰ ਲੈ ਕੇ ਕਿਵੇਂ ਮੁਸਲਮਾਨ ਦੇ ਘਰ ਸਾੜੇ ਗਏ, ਕਿਵੇਂ ਮਸਜਿਦਾਂ ਦੇ ਚੜ੍ਹ ਕੇ ਉੱਤੇ ਤਿਰੰਗੇ ਲਾਏ ਗਏ, ਜੋ ਇਹ ਕਰ ਰਹੇ ਨੇ।
ਬਿਲਕੁਲ ਡਾਇਲੋਗ ਹੋ ਸਕਦਾ। ਨੂੰਹ 'ਚ ਹੋਇਆ ਹਰਿਆਣੇ 'ਚ। ਜੀ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਿਹੜਾ ਇਹ ਜਿਹੜੀ ਘਟਨਾ ਆ, ਜਿਹੜੀ ਕੁਲਵਿੰਦਰ ਕੌਰ ਵਾਲੀ ਘਟਨਾ ਦਾ ਤੁਸੀਂ ਜ਼ਿਕਰ ਕੀਤਾ ਆ, ਮੈਂ ਉਹਦੇ ਬਾਰੇ ਥੋੜਾ ਤੁਹਾਨੂੰ ਸਪਸ਼ਟ ਕਰਦਾ ਕਿ ਉਹ ਇਸ ਤਰ੍ਹਾਂ ਨਹੀਂ ਹੈ ਵੀ ਜੇ ਕਿਸੇ ਹੋਰ ਐਮਪੀ ਨੂੰ ਥੱਪੜ ਵੱਜਾ ਹੁੰਦਾ ਜਾਂ ਕਿਸੇ ਧਰਮ ਕੌਮ ਦੇ ਨਾਲ ਸੰਬੰਧਿਤ ਕਿਸੇ ਨੂੰ ਥੱਪੜ ਵੱਜਾ ਹੁੰਦਾ ਤਾਂ ਇੰਨਾ ਚੀਕ ਚਿਹਾੜਾ ਨਹੀਂ ਸੀ ਪੈਣਾ। ਕਾਰਨ ਇਹ ਹੈ ਕਿ ਉਹ ਐਮਪੀ ਬਣ ਉਹ ਐਮਪੀ ਬਣੀ ਇਸ ਗੱਲ ਕਰਕੇ ਹੈ, ਹੋਰ ਉਹਦਾ ਕੋਈ ਪਿਛੋਕੜ ਨਹੀਂ ਹੈ, ਕੋਈ ਉਹਦੀ ਇਦਾਂ ਦੀ ਹੈ ਨਹੀਂ ਵੀ ਜਿਹੜੀਆਂ ਉਹਦੀਆਂ ਬਹੁਤ ਵੋਟਾਂ ਨੇ, ਜਿੱਥੋਂ ਵੀ ਉਹ ਖੜੇ ਤੇ ਉਹ ਬਣ ਸਕਦੀ ਹੈ। ਉਹ ਬਣੀ ਇਸ ਕਰਕੇ ਆ ਕਿ ਉਹ ਘੱਟ ਗਿਣਤੀਆਂ ਦੇ ਖਿਲਾਫ ਬਹੁਤ ਜ਼ਿਆਦਾ ਬੋਲਦੀ ਆ। ਇਹਦਾ ਗੁੱਸਾ ਜਿਹੜਾ ਸੀ ਕਿਸਾਨੀ ਸਮੇਂ ਤੋਂ ਲੈ ਕੇ, ਜਾਂ ਜਿਵੇਂ ਦਲਜੀਤ ਨੂੰ ਉਦੋਂ, ਜਾਂ ਜਿਵੇਂ ਸਾਡਾ ਇੱਕ ਹੋਰ ਮੁੰਡਾ ਗਾਇਕ ਸੀਗਾ ਰਣਜੀਤ ਬਾਵਾ, ਉਹਨੂੰ ਇਸ ਤਰ੍ਹਾਂ ਦੇ ਜਿਹੜੇ ਲਫ਼ਜ਼ ਉਹਨੇ ਸ਼ੁਰੂ ਤੋਂ ਵਰਤਦੀ ਆ, ਉਹਦਾ ਜਿਹੜਾ ਮੈਂਟਲ ਲੈਵਲ ਆ ਉਹ ਇਹੀ ਆ, ਉਹ ਉਹਦੇ ਕਰਕੇ ਹੀ ਐਮਪੀ ਬਣੀ ਆ, ਹੋਰ ਉਹਦਾ ਕੋਈ। ਇੱਥੇ ਦੋ ਤਿੰਨ ਮੈਂ ਤੁਹਾਨੂੰ ਹੋਰ ਬੰਦੇ ਦੱਸਦਾ ਜਿਹੜੇ ਕਿ ਜਿੱਤੇ ਵੀ ਨਹੀਂ ਹੈ, ਉਹ ਵੀ ਮੰਤਰੀ ਬਣ ਗਿਆ। ਇਹ ਇਹ ਬੜੀ ਖਤਰਨਾਕ ਗੱਲ ਆ। ਜਿਹੜਾ ਬੰਦਾ ਵੀ ਸਾਡੀ ਕੌਮ ਦੇ ਖਿਲਾਫ, ਸਾਡੇ ਧਰਮ ਦੇ, ਸਾਡੇ ਸਿਧਾਂਤ ਦੇ ਖਿਲਾਫ ਭੌਂਕੇਗਾ, ਉਹ ਸਦਾ ਹੀ ਉਹਦੇ ਨਾਲ ਸਿਕਿਉਰਿਟੀ ਵੀ ਰਹੂਗੀ ਤੇ ਉਹਨੂੰ ਸਾਰੀਆਂ ਖੁੱਲ੍ਹਾਂ ਵੀ ਮਿਲਣਗੀਆਂ ਤੇ ਉਹਨੂੰ ਦਿੱਲੀ ਦੇ ਤਖਤ ਵੱਲੋਂ ਸਾਰਾ ਕੁਝ ਪ੍ਰੋਵਾਈਡ ਕਰਾਇਆ ਜਾਏਗਾ, ਦਿੱਤਾ ਜਾਊਗਾ।
ਜੀ।
ਹੁਣ ਤੁਸੀਂ ਇਹ ਵੇਖੋ ਕਿ ਮੈਂ ਭਾਵੇਂ ਬੇਸ਼ੱਕ ਆਪਣਾ ਵਿਸ਼ਾ ਹੋਰ ਪਾਸੇ ਜਾਏਗਾ, ਪਰ ਇੱਕ ਲੜੀ ਚ ਆ ਕਿ ਪੰਜਾਬ ਦੇ ਵਿੱਚ ਬਹੁਤ ਹੀ ਸੀਨੀਅਰ ਲੀਡਰ ਨੇ ਜਿਹੜੇ ਬੀਜੇਪੀ ਦੇ ਨੇ, ਜਿਨ੍ਹਾਂ ਨੂੰ ਆਪਾਂ ਮਿਲੇ ਤਾਂ ਨਹੀਂ ਕਦੀ, ਪਰ ਉਹ ਜਾਣਦੇ ਚੰਗੀ ਤਰ੍ਹਾਂ ਵੀ ਉਹਨਾਂ ਦਾ ਗੱਲਬਾਤ ਦਾ ਤਰੀਕਾ, ਉਹ ਇੱਕ ਹਿੰਦੂ ਪੰਜਾਬੀ ਨੇ ਤੇ ਉਹਨਾਂ ਕਦੀ ਵੀ ਇਦਾਂ ਦੀ ਭਾਸ਼ਾ ਨਹੀਂ ਵਰਤੀ ਸਾਡੇ ਪ੍ਰਤੀ।
ਜੀ।
ਬਹੁਤ ਵੱਡੇ ਕੱਦ ਦੇ ਲੀਡਰ ਵੀ ਨੇ। ਉਹ ਸਾਰਿਆਂ ਬੰਦਿਆਂ ਨੂੰ ਇਗਨੋਰ ਕਰਕੇ ਕੱਲ ਬੰਦਾ ਇੱਕ ਆਉਂਦਾ ਆ ਤੇ ਉਹਨੂੰ ਉਸ ਪੋਸਟ ਤੱਕ ਲਿਆਇਆ ਜਾਂਦਾ। ਉਹਦਾ ਕਾਰਨ ਸਮਝੋ ਤੁਸੀਂ, ਕੱਲੀ ਇਹ ਹਰਿਆਣਾ ਵਾਲੀ ਕੁੱਟ ਦਾ ਮਸਲਾ ਨਹੀਂ ਹੈ।